ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸੋ ਆਪਣੇ ਵੀਰ ਫਾਲਦੀਪ ਸਿੰਘ ਜੀ ਘਾਬਦਾਂ ਤੋਂ, ਜੋ ਕਿ ਆਪਣੇ ਨਾਲ ਲਗਭਗ 4-5 ਸਾਲਾਂ ਤੋਂ ਹੀ ਜੁੜੇ ਹੋਏ ਆ, ਜਿਨ੍ਹਾਂ ਨੂੰ ਕਿ ਪਹਿਲਾਂ ਬਹੁਤ ਜ਼ਿਆਦਾ ਸ਼ੂਗਰ ਸੀ, ਇਨਸੂਲਿਨ ਵਗੈਰਾ ਲੈਂਦੇ ਸੀ। ਆਪਾਂ ਵੀਰ ਜੀ ਨੂੰ ਪੁੱਛਦੇ ਹਾਂ। ਹਾਂਜੀ ਵੀਰ ਜੀ, ਕਿਵੇਂ ਸੀ ਤੁਸੀਂ?
ਮੈਨੂੰ ਵੀਰੇ ਖਾਲੀ ਪੇਟ ਵੀ ਮੇਰੀ 400 ਤੋਂ ਉੱਪਰ ਰਹਿੰਦੀ ਸੀ ਜੀ ਸ਼ੂਗਰ, ਅਤੇ ਮੇਰੇ ਇਨਸੁਲਿਨ ਵੀ ਲੱਗਣ ਲੱਗ ਗਈ ਸੀ ਜੀ।
ਠੀਕ ਹੈ ਜੀ, ਠੀਕ ਹੈ ਜੀ। ਠੀਕ ਹੈ ਜੀ।
ਅਤੇ ਹੁਣ ਮੇਰੀ ਇਨਸੁਲਿਨ ਵੀ ਬੰਦ ਹੋ ਗਈ ਹੈ ਜੀ।
ਠੀਕ ਹੈ ਜੀ।
ਨਾਲੇ ਦਵਾਈਆਂ ਵੀ, ਗੋਲੀਆਂ ਦੀ ਡੋਜ਼ ਵੀ ਥੋੜ੍ਹੀ ਥੋੜ੍ਹੀ ਕਰਕੇ ਕਰ ਕਰਕੇ ਹੁਣ ਅੱਧੀਆਂ ਗੋਲੀਆਂ 'ਤੇ ਆ ਗਿਆ ਜੀ ਮੈਂ।
ਠੀਕ ਹੈ ਜੀ।
ਵੀ ਕੋਈ ਇੱਦਾਂ ਦੀ ਨਹੀਂ ਹੈਗਾ, ਮੈਂ ਜਿਵੇਂ ਅਨਾਜ ਆਪਣੇ ਸ਼ੁਰੂ ਕੀਤੇ ਸੀਗੇ ਜੀ, ਉਹ ਤੋਂ ਬਾਅਦ ਜਿਵੇਂ ਲਾ ਲਓ ਹਿਸਾਬ ਵੀ ਹੌਲੀ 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 ਕਰਕੇ ਜਮੀ ਸਟੇਬਲ ਆ ਗਈ ਜੀ ਡਾਇਬਟੀਜ਼ ਬਿਲਕੁਲ ਨਾਰਮਲ ਰਹਿੰਦੀ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਹੁਣ ਜਾਣੀ ਕਿ ਨਾਰਮਲ ਹੈ ਹੁਣ ਤੁਸੀਂ? ਤੁਸੀਂ ਹੁਣ ਸ਼ੂਗਰ ਦੇ ਪੇਸ਼ੈਂਟ ਹੈ ਨਹੀਂ?
ਨਾ ਜੀ ਨਾ, ਮੈਂ ਤਾਂ ਮੈਨੂੰ ਡਾਕਟਰ ਨੇ ਤਾਂ ਇਹ ਵੀ ਕਿਹਾ ਵੀ ਵਿੱਚ ਵਿੱਚ ਮਿੱਠਾ ਵੀ ਖਾਇਆ ਕਰੋ।
ਠੀਕ ਹੈ।
ਕਈ ਵਾਰ ਮੇਰੀ ਸ਼ੂਗਰ ਲੋ ਹੋਣ ਲੱਗ ਗਈ ਸੀਗੀ ਵੀ ਦਵਾਈਆਂ ਨਾਲ ਵੀ ਦਵਾਈ ਉਹ ਹੁਣ ਮੇਰੇ ਨਾ ਤਾਂ ਮੈਨੂੰ ਡਾਇਬਟੀਜ਼ ਹੈ ਜੀ।
ਅੱਛਾ ਅੱਛਾ, ਠੀਕ ਹੈ। ਠੀਕ ਹੈ। ਠੀਕ ਹੈ ਜੀ।
ਅੱਗੇ ਮੈਨੂੰ ਜਿਵੇਂ ਪਿੱਠ ਦਰਦ ਵਗੈਰਾ ਵੀ ਨਾਲ ਰਹਿੰਦਾ ਸੀਗਾ, ਜੋ ਪ੍ਰੋਬਲਮ ਆ ਹੁਣ ਹੋਰ ਵੀ ਅੱਖਾਂ ਉੱਖਾਂ ਦੀ ਸਮੱਸਿਆ ਵੀ ਨਾਲ ਡਾਇਬਟੀਜ਼ ਕਰਕੇ ਵੱਧ ਗਈ ਸੀ, ਉਹ ਵੀ ਮੇਰਾ ਸਭ ਕੁਝ ਸਟੇਬਲ ਹੈ ਜੀ ਹੁਣ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਨਿਗਾਹ ਵੀ ਜਿਵੇਂ ਪਹਿਲਾਂ ਮੇਰੀ ਜਿਵੇਂ ਉਹ ਹੋ ਗਈ ਸੀ ਜੀ, ਅਨਸਟੇਬਲ ਸੀਗੀ, ਉਹ ਵੀ ਠੀਕ ਆ ਬਿਲਕੁਲ।
ਠੀਕ ਹੈ। ਠੀਕ ਹੈ।
ਵੀ ਸ਼ੂਗਰ ਨਾਲ ਜਿਹੜੇ ਪ੍ਰੋਬਲਮ ਅੱਗੇ ਵੱਧਦੀਆਂ ਨੇ ਆਪਾਂ ਨੂੰ ਕਹਿ ਲਓ।
ਠੀਕ ਹੈ, ਜਿਵੇਂ ਕਿ ਤੁਸੀਂ ਅੱਜ ਦੀ ਘੜੀ ਬਿਲਕੁਲ ਫਿੱਟ ਹੋ ਡਾਈਟ ਫੋਲੋ ਕਰਨ ਦੇ ਨਾਲ ਹੀ।
ਹਾਂ ਜੀ ਹਾਂ, ਬਿਲਕੁਲ ਫਿੱਟ, ਐਨਰਜੀ ਵੀ ਪੂਰੀ ਹੁੰਦੀ ਹੈ ਜੀ ਆਪਾਂ ਨੂੰ।
ਠੀਕ ਹੈ ਜੀ।
ਅਤੇ ਜਿਹਨੂੰ ਆਪਾਂ ਕਹਿੰਦੇ ਵੀ ਭੁੱਖ ਵੀ ਨਹੀਂ ਲੱਗਦੀ ਇਹਦੇ ਨਾਲ ਬਾਹਲੀ, ਅਤੇ ਜਿਹਦੇ ਆਪਾਂ ਕਹਿੰਦੇ ਵੀ weight management ਉਹ ਵੀ ਬਹੁਤ ਜ਼ਿਆਦਾ ਹੈ ਜੀ।
ਠੀਕ ਹੈ। ਹਾਂਜੀ ਹਾਂਜੀ।
ਜਿਵੇਂ ਮੈਂ ਹੁਣ ਕਹਾਂ ਵੀ ਮੈਂ ਤੁਹਾਨੂੰ ਪਤਾ ਮੇਰਾ ਪਹਿਲਾਂ ਓਵਰਵੇਟ ਵੀ ਸੀਗਾ, weight ਵੀ ਮੇਰਾ ਮੈਨੇਜ ਹੋਇਆ ਇਹਦੇ ਨਾਲ।
ਹਾਂਜੀ ਹਾਂਜੀ। ਠੀਕ ਹੈ ਜੀ, ਠੀਕ ਹੈ ਜੀ।
ਅਤੇ ਕੋਈ ਇੱਦਾਂ ਦੀ ਹੈ ਨਹੀਂ ਸਮੱਸਿਆ। ਮੈਂ ਜੇ ਕੋਈ ਲੋਕ ਕਈ ਕਹਿੰਦੇ ਨੇ ਵੀ ਪਰਹੇਜ਼ ਬਹੁਤ ਕਰਨਾ ਪੈਂਦਾ ਜੀ ਇੱਦਾਂ, ਮੈਂ ਵਿੱਚ ਵਿੱਚ ਮਾੜਾ ਮੋਟਾ ਮਿੱਠਾ ਵੀ ਖਾ ਲੈਂਦਾ ਜੀ, ਉਹ ਵੀ ਮੈਨੂੰ ਕੋਈ ਇੱਦਾਂ ਨਹੀਂ ਹੈਗਾ ਵੀ ਹਾਜ਼ਮਾ ਵੀ ਬਿਲਕੁਲ ਠੀਕ ਹੈ ਇਹਦੇ ਨਾਲ।
ਹਾਂਜੀ। ਠੀਕ ਠੀਕ ਹੈ ਜੀ।
ਅਤੇ ਬਸ ਇਹ ਹੈ ਵੀ ਇਹਦੇ ਨਾਲ ਜਿਹੜਾ ਬਾਕੀ ਚੀਜ਼ਾਂ ਨੇ ਉਹ ਵੀ ਸਾਰੀਆਂ ਹਜ਼ਮ ਆਉਂਦੀਆਂ ਨੇ ਬਲਕਿ।
ਠੀਕ ਹੈ ਜੀ। ਠੀਕ ਹੈ ਜੀ। ਸੋ ਮੇਨ ਗੱਲ ਇਹੀ ਹੈ ਕਿ ਵੀਰ ਜੀ ਨੂੰ ਪਹਿਲਾਂ ਇਨਸੂਲਿਨ ਲੱਗਦਾ ਸੀ, ਫਿਰ ਇਨਸੂਲਿਨ ਬੰਦ ਹੋ ਗਿਆ, ਫਿਰ ਦਵਾਈਆਂ 'ਤੇ ਆਏ, ਦਵਾਈਆਂ ਵੀ ਬਹੁਤ ਘੱਟ ਗਈਆਂ, ਲਗਭਗ ਬੰਦ ਹੀ ਹੋ ਗਈਆਂ। ਸੋ ਇਹ ਹੈ ਵੀ ਜੇ ਕਿਸੇ ਕੋਈ ਵੀ ਇਹਨਾਂ ਪ੍ਰੋਬਲਮਾਂ ਤੋਂ ਪੀੜਤ ਹੈ, ਜਿਵੇਂ ਸ਼ੂਗਰ ਹੋ ਗਿਆ, BP, cholesterol, ਗਠੀਆ, ਥਾਇਰਾਇਡ, ਮੋਟਾਪਾ, ਜਿਵੇਂ ਵੀਰ ਜੀ ਨੇ ਹੋਰ ਬਹੁਤ ਸਾਰੀਆਂ ਪ੍ਰੋਬਲਮਾਂ ਦੱਸੀਆਂ ਨੇ, ਤੁਸੀਂ ਇਹਨਾਂ ਬਿਮਾਰੀਆਂ ਤੋਂ ਪੀੜਤ ਹੋ, ਜੇ ਤੁਸੀਂ ਵੀ ਤੰਦਰੁਸਤ ਹੋਣਾ ਚਾਹੁੰਦੇ ਹੋ ਵੀਰ ਜੀ ਵਾਂਗੂ, ਤਾਂ ਤੁਹਾਨੂੰ ਆਉਣਾ ਪੈਣਾ ਹੈ ਖਾਲਸਾ ਮਲਟੀ ਸਟੋਰ ਸੰਗਰੂਰ, ਜਿਹੜਾ ਕਿ ਆਪਣਾ ਸੰਗਰੂਰ ਨਾਨਕਿਆਣਾ ਚੌਂਕ ਤੋਂ ਗੁਰਦੁਆਰਾ ਨਾਨਕਿਆਣਾ ਸਾਹਿਬ ਰੋਡ ਤੇ ਬਣਿਆ ਹੋਇਆ ਹੈ। ਤੇ ਸਟੋਰ ਦਾ ਜਿਹੜਾ ਨੰਬਰ ਹੈਗਾ ਹੈ 9592138621। ਹਾਂਜੀ ਵੀਰ ਜੀ, ਤੁਸੀਂ ਕੀ ਕਹਿਣਾ ਚਾਹੋਗੇ?
ਮੈਂ ਤਾਂ ਸਾਰਿਆਂ ਨੂੰ ਇਹੀ ਰਾਏ ਦਿੰਦਾ ਜੀ ਇੱਕ ਨਾ ਵੀ ਇੱਥੋਂ ਆਓ ਅਤੇ ਤੁਸੀਂ ਯੂਜ਼ ਕਰੋ ਇਹ ਮਿਲਟ ਇੱਕ ਵਾਰ ਜ਼ਰੂਰ, ਇੱਕ ਵਾਰ ਘੱਟੋ ਘੱਟ ਇੱਕ ਵਾਰ ਤੁਸੀਂ ਇੱਕ ਮਹੀਨਾ ਯੂਜ਼ ਕਰਕੇ ਦੇਖੋ, ਤੁਹਾਨੂੰ ਆਪ ਹੀ ਪਤਾ ਲੱਗੂਗਾ ਵੀ ਅੱਗੇ ਤੁਹਾਨੂੰ ਰਿਜ਼ਲਟ ਆਉਣਗੇ।
ਜੀ।
ਭਾਈ ਉਹ ਤੋਂ ਬਾਅਦ ਤੁਸੀਂ ਆਪ ਤੁਹਾਡੇ ਛੱਡੇ ਨਹੀਂ ਜਾਣਾ, ਤੁਹਾਨੂੰ ਲੱਗੂ ਵੀ ਇਹਨੂੰ ਆਪਾਂ ਹੋਰ ਯੂਜ਼ ਕਰੀਏ, ਅੱਗੇ ਅੱਗੇ ਹੋਰ ਨੂੰ ਰੈਕਮੈਂਡ ਕਰੋਗੇ। ਅਸੀਂ ਆਪਦੇ ਜਾਣਕਾਰਾਂ ਨੂੰ ਵੀ, ਹੋਰ ਲੋਕਾਂ ਨੂੰ ਵੀ ਬਹੁਤ ਨੂੰ ਰੈਕਮੈਂਡ ਕੀਤਾ ਅਤੇ ਸਾਰਿਆਂ ਨੂੰ ਹੀ ਫਰਕ ਆ ਇਹਦੇ ਤੋਂ, ਕੋਈ ਇੱਦਾਂ ਨਹੀਂ ਹੈਗਾ।
ਜੀ। ਜੀ ਜੀ।
ਬਾਕੀ ਆਪਣੇ ਲਵੇ ਹੋਰ ਵੀ ਚੀਜ਼ਾਂ ਜਿਹੜੀਆਂ ਨੇ ਸਾਰੀਆਂ ਔਰਗੈਨਿਕ ਨੇ, ਸਾਨੂੰ ਉਹਨਾਂ ਤੋਂ ਵੀ ਬਹੁਤ ਲਾਭ ਮਿਲਦਾ।
ਜੀ ਜੀ।
ਜੇ ਕੋਈ ਚੀਜ਼ ਹੋਰ ਵੀ ਲੈਣੀ ਤਾਂ ਘੱਟੋ ਘੱਟ ਐਂ ਵੀ ਕੈਮੀਕਲ ਫਰੀ ਮਿਲਦੀ ਆਪਾਂ ਨੂੰ ਇੱਥੋਂ, ਇਹ ਵੀ ਵੱਡੀ ਗੱਲ ਹੈ ਜੀ।
ਜੀ। ਸੋ ਇਹ ਬੇਨਤੀਆਂ ਧਿਆਨ ਵਿੱਚ ਲਿਆਉਣੀਆਂ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Khalsa, ਵਾਹਿਗੁਰੂ ਜੀ ਕੀ ਫਤਿਹ।